ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਪਿੰਡ ਚਿੰਤਗੜ੍ਹ। ਅੱਜ ਪਿੰਡ ਦਿਨ ਹੈਗਾ ਤਿੰਨ ਤਰੀਕ। ਉਹ ਵੀਰ ਖੜੇ ਆ ਇੱਧਰ ਆ ਵੀ ਆਪਣਾ ਗਰੁੱਪ। ਕਬੂਤਰ ਲੱਗ ਗਏ ਹੁਣ ਬਾਈ।
ਕਿਹਦੇ ਨਾਮ ਪੇ?
ਰਾਜਵੀਰ।
ਰਾਜਵੀਰ ਨਾਲ।
ਮਹਾਰਾਜਵੀਰ ਮਾਲਾ ਮੋਹਰਾਂ ਲਗਾ ਲਈ ਬਾਈ। ਮਨੀ ਚੱਲੇ ਆਪਣਾ ਬੰਦਾ ਬਾਈ। ਪਿੰਡ ਖਾਈਆਂ ਬਾਈ ਯਾਰ, ਬੜਾ ਘੈਂਟ ਆ। ਆਪਣੇ ਪੰਜਾਬ ਦਾ ਹੀ ਹੈ, ਇੰਡੀਆ ਦਾ ਹੀ ਆ? ਠੀਕ ਆ। ਕਿੱਥੇ ਦਾ ਬੰਦਾ ਆਪਣਾ? ਅੱਛਾ। ਆ ਮਨੀ ਬਾਈ ਆਪਣਾ ਓਲਾ ਮਾਰਨ ਲੱਗਿਆ ਰੱਬ ਦਾ ਨਾਮ ਲੈ ਕੇ। ਅੱਗੇ ਬਾਈ ਛੱਡਣ। ਅਕਲ ਉਸਤਾਦ ਕੱਲੂ ਵਾਲਾ, ਚੂਸੇ ਡੰਡਿਆਂ ਵਾਲਾ, ਆਹ ਸੁਰਖਾ ਵੀ ਉੜ ਗਿਆ ਵੀਰੇ। ਆ ਵੀਰ ਦਾ ਵੀ ਹਰੇ ਢਿੱਡ ਵਾਲਾ, ਕਾਲੀ ਪੂੰਛ
ਇੱਧਰ ਰੁਕੂਗਾ।
ਹੈ ਕਬੂਤਰ। ਹਾਂ, ਕੀ ਹੋ ਗਿਆ?
ਹਾਂ, ਉਹਦਾ ਨਿਗਾਹ ਰੱਖੀ ਕਬੂਤਰ ਦੀ।
ਆਪਣੇ ਦੀ ਸੈੱਟ ਨਹੀਂ ਬੈਠਿਆ।
ਹਾਂ। ਢਿੱਡ।
ਉਹ ਉੱਥੇ ਆ ਗੱਡੀ ਕੋਲ ਜਾ ਲੈ ਖੜਾ। ਅੱਸੀ ਤਰਾਸੀ ਕਬੂਤਰ ਲਗਭਗ ਹੋ ਗਏ ਬਾਈ। ਆਹ ਦੇਖੋ ਬਾਈ, ਵੱਜ ਗਿਆ, ਬਾਜਾਂ ਮਾਰ ਰਿਹਾ ਬਾਈ। ਆਪਣਾ ਕਬੂਤਰ
ਬੜੀ ਬਣਾ
ਹੈ।
ਇੱਧਰ ਬਣਾ ਲਾ।
ਅੱਛਾ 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 ਕਲਮਾ ਕੱਲੂ ਵਾਲਾ ਗਰੁੱਪ ਦਾ ਵੀਰੇ।
ਆ ਜਾ ਵੀ ਆ ਜਾ, ਇਹ ਆਉਂਦਾ ਲਿਆ ਬਾਈ, ਆਉਂਦਾ। ਇਹ ਕਬੂਤਰ ਬਾਈ ਛੱਡ ਤੇ। ਇੱਕ ਆਹ ਉੜ ਗਿਆ ਵੀਰੇ ਕਾਲੇ ਟੂਸਿਆਂ ਦਾ। ਆ ਵੀ ਬਾਈ। ਹਾਂ, ਉਹ ਕੱਲ YouTube ਤੇ ਦੇਖਿਆ, ਫਿਰ ਦੇਖੋਗੇ।
ਨਾ ਨਾ, ਠੀਕ ਆ, ਠੀਕ। ਪੜਿਆ ਨੀ ਕਬੂਤਰ ਮੈਨੂੰ ਲੱਗਦਾ।
ਕਿਹੜਾ ਪਿੰਡ ਵੀਰੇ?
ਪਪਰਾਲੀ।
ਪਪਰਾਲੀ।
ਹਾਂਜੀ।
ਤੇ ਬਾਈ ਆਪਣਾ ਉਹ ਖੜਾ, ਗ- ਗੱਲਬਾਤ ਕਰਦੇ ਆਪਾਂ ਕਾਪੀ ਅੱਗੇ ਜਾ ਕੇ।
ਪਰ ਨੂੰ ਮੂੰਹ ਕਰੀ ਦੇਖ ਕੇ ਕਹਿੰਦਾ।
ਤਰਾਸੀ ਕਬੂਤਰ ਹੋ ਗਿਆ ਬਾਈ। ਬਈ ਮੜ ਪੀੜ ਬਦਲੀ ਬਾਈ।
ਹਾਂ, ਉਹ ਵੇਖ ਗਿਆ ਉਹਦੇ ਬਾਈ ਲਾਈ ਸੀਟ ਬੈਲਟ ਟੈਡੀ ਬੀਅਰ।
ਕਿੱਥੇ?
ਅੱਗੇ।
ਸ਼ਾਮ ਦਾ ਟਾਈਮ ਤੂੰ ਬਾਈ।
ਦਸ ਦਿਨ ਹੋਏ ਗੱਡੀ ਲੈਂਦੇ ਨੂੰ। ਆਹ ਇਹਨੂੰ ਹਾਂ ਪਲਟਾਤੀ ਸਾਲੇ ਨੂੰ। ਦਸ ਦਿਨ ਪੰਦਰਾਂ ਦਿਨ ਹੋਏ ਨੇ।
ਟਾਈਮ ਤਾਂ ਜੇ ਸੱਤ ਦਾ ਕਰਦੇ ਬਾਈ।
ਜਿਹੜਾ ਮਰਜ਼ੀ ਲਿਖਵਾ ਦੇ, ਇੱਕ ਟਾਈਮ ਫਿਕਸ ਕਰਵਾ ਦੇ ਉਹ ਲਿਖ।
ਸੱਤ ਦਾ ਟਾਈਮ ਕਰਦੇ ਕੋਨੇ।
ਕਿੰਨੇ ਦਾ ਜਾਟੂ ਕਿੱਥੇ ਹੈ?
ਕਬੂਤਰ ਵੀਰ।
ਤਰਾਸੀ ਕਬੂਤਰ ਹੋ ਗਏ।
ਠੀਕ ਹੈ, ਠੀਕ ਹੈ, ਆ ਜਾ ਫਟਾਫਟ।
ਕੰਨੇ ਸ਼ਾਮ ਦਾ ਲੱਗਿਆ
ਜਿਹੜਾ ਵੀ ਹੈ, ਚਾਹੇ ਛੇ ਦਾ ਲਿਖਵਾ ਦੇ, ਚਾਹੇ ਸੱਤ ਦਾ ਲਿਖਵਾ ਦੇ। ਇਹ ਨਾ ਹੋਵੇ ਵੀ ਹੁਣ ਤੁਸੀਂ ਸੱਤ ਦਾ ਕਹੇ, ਸ਼ਾਮ ਨੂੰ ਛੇ ਹੋ ਜਾਵੇ, ਜਾਂ ਹੁਣ ਤੁਸੀਂ ਛੇ ਦਾ ਕਹੇ, ਸ਼ਾਮ ਨੂੰ ਸੱਤ ਹੋ ਜਾਵੇ। ਇੱਕ ਗੱਲ ਕਲੀਅਰ ਕਰ ਦਿਓ ਹੁਣ।
ਬਾਈ ਤੂੰ ਸੱਤ ਦਾ ਟਾਈਮ ਲਿਖ ਦੇ, ਛੇ ਵਜੇ ਜਿਹਨੇ ਵੰਡਣੀ ਹੋਈ ਆਪਣੀ ਵੰਡ ਕੇ ਟਾਲ ਲੂੰਗੇ।
ਨਹੀਂ ਨਹੀਂ, ਆਹ ਕੀ ਗੱਲ ਹੋਈ, ਆਹ ਕੀ ਗੱਲ ਹੋਈ?
ਸੱਤ ਦਾ ਟਾਈਮ ਹੈ, ਅਸੀਂ ਆਪਣਾ ਨਹੀਂ ਕਹਿੰਦੇ।
ਸੱਤ ਦਾ ਬਾਰਡਰ ਕਹਦੇ ਫਿਰ ਤੂੰ।
ਅਗਲਾ ਕਹੇ ਵੀ ਬਾਰਾਂ ਵਜੇ ਅਸੀਂ ਵੰਡ ਲਈ ਸਾਰਿਆਂ ਨੇ।
ਯਾਰ ਪੱਕਾ ਟਾਈਮ ਬੰਦੇ ਬਾਈ।
ਪੱਕਾ ਯਾਰ ਬਾਰਡਰ।
ਨਹੀਂ, ਸੱਤ ਦਾ
ਤੂੰ ਤੂੰ ਦੱਸ।
ਬਾਰਾਂ ਵਜੇ ਤੂੰ ਬਾਰਡਰ ਦੱਸ ਦੇ, ਛੇ ਦਾ ਬਾਰਡਰ ਸੱਤ ਦਾ ਬਾਰਡਰ ਹੈ ਬਾਈ, ਠੀਕ ਹੈ।
ਸੱਤ ਦਾ ਤੈਨੂੰ ਸੱਤ ਦਾ ਦੱਸਤਾ।
ਬਾਈ, ਸ- ਸ਼ਾਮ ਦਾ ਟਾਈਮ ਸੱਤ ਵਜੇ ਦਾ।
ਸੱਤ ਦਾ ਬਾਰਡਰ ਹੈ ਬਾਈ ਸ਼ਾਮ ਦਾ।
ਲਿਖਿਆ ਬਾਈ ਹੈ।
ਬਸ ਠੀਕ ਹੈ।
ਸੱਤ ਵਜੇ ਦਾ ਟਾਈਮ ਹੈ ਬਾਈ ਸ਼ਾਮ ਦਾ।
ਸ਼ਾਮ ਸੱਤ ਵਜੇ ਤੱਕ ਆ ਬਾਈ ਦੇ, ਉਹਦੇ ਬਾਅਦ ਆਪਣਾ। ਹਾਂ, ਠੀਕ ਹੈ, ਠੀਕ।
ਫਿਰ ਮਿਲਦੇ ਆ ਕਹਿੰਦਾ।
ਕਿਆ ਬਲਵਾਨ ਬਾਈ, ਕਿਆ ਹਾਲ ਆ? ਵਧੀਆ ਵੀਰ। ਆ ਬਾਈ ਕਰਤਾਰਪੁਰੀਆ।
ਪਹਿਲਾਂ ਹੀ ਪਲਟਾਈ ਵੀ ਉਹ।
ਵੀਰੇ, ਕਿਆ ਹਾਲ ਆ?
ਪਹਿਲਾਂ ਹੀ ਪਲਟਾਈ ਵੀ ਉਹਨੇ, ਉਹ ਪਹਿਲਾਂ ਹੀ ਪਲਟਾਈ ਵੀ।
ਕੱਲਾ ਉਲਝ ਜਾਂਦਾ ਇਹ ਕਿਆ ਕਰਾਂ, ਉੱਪਰ ਪਿੰਡ ਹੈ।
ਪਿੰਡ ਚਿੰਤਗੜ, ਤਿੰਨ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ।
ਕੱਲੇ ਕੱਲੇ ਨੂੰ ਕਹਿੰਦਾ
ਆ ਬਾਈ ਵਾਲੇ ਸ਼ੌਂਕ ਰਹੀਏ।
ਅੱਗੇ ਤੇ ਉਹਨੂੰ ਅੱਗ ਲੱਗ ਗਈ।
ਮਨੀ ਮਾਜਰਾ, ਰਾਜੂ ਮਨੀ ਮਾਜਰਾ, ਉਸਤਾਦ ਕੱਲੂ ਮਾਲਾ ਗਰੁੱਪ। ਇਹ ਆਪਣਾ ਛੋਟਾ ਉਸਤਾਦ ਮਨੀ ਬਾਈ।
ਤੇ ਹੈਗੇ ਆ ਦੁਆਬੇ 'ਚ ਅਸੀਂ ਐਂਟਰੀ ਕਰਾਈ ਜਦ ਪਤਾ ਲੱਗ ਗਿਆ।
ਇਹ ਵੀਰ ਹੈਗਾ ਬਾਈ, ਨਹੀਂ ਕੁਛ ਨਹੀਂ ਹੁੰਦਾ ਹੈਗਾ।
ਬਣਾਈ ਆ।
ਇਹ ਹੈਗਾ ਵੀਰ ਬਾਈ ਜਾਲੀ ਬਾਈ ਦਾ ਰਾਈਟ ਹੈਂਡ। ਇਹ ਬਾਈ ਕੀ ਕਰਦੇ ਆਪਾਂ ਗੱਲਬਾਤ। ਬਾਈ ਉਹ ਠੀਕ ਠਾਕ ਆ ਬਾਈ?
ਐਨ ਬਾਈ ਵਧੀਆ।
ਕਿੱਥੇ ਕਿੱਥੇ ਬਾਰੀਆਂ ਛੱਡੀਆਂ ਤੇ ਕਿੱਥੇ ਕਿੱਥੇ ਛੱਡਣੀਆਂ?
ਬਾਜੀਆਂ ਦਾ ਯਾਰ ਮੌਸਮ ਦੇ ਹਿਸਾਬ ਨਾਲ ਤਾਂ ਉਹਦੇ ਤੈਨੂੰ ਪਤਾ ਹੀ ਆ।
ਮਾੜੇ ਉੱਚੀ ਦੱਸ ਬਾਈ, ਦੱਸ ਦੇ ਕਿੱਥੇ ਕਿੱਥੇ ਛੱਡਣੀਆਂ ਬਸ।
ਬਾਜੀਆਂ ਤਾਂ ਹੁਣ ਛੱਡੂਗੇ ਬਾਈ ਜਿੱਥੇ ਜਿੱਥੇ ਹੋਣਗੀਆਂ।
ਅੱਛਾ, ਪਿੰਡ ਬਣ ਯਾਦ ਆ ਬਾਈ?
ਪਿੰਡ ਤਾਂ ਯਾਦ ਨਹੀਂ ਯਾਰ ਹੁਣ।
ਕੋਈ ਇਹੋ ਜਿਹਾ ਪਿੰਡ ਹੈਗਾ ਜਿੱਥੇ ਇੱਕ ਜਗ੍ਹਾ ਵਿੱਚ ਦੋ ਤਿੰਨ ਛੱਡਣੇ ਹੋਵੇ ਇਕੱਠੇ ਹੀ?
ਐ ਤਾਂ ਇੱਕ ਦਿਨ ਚ ਚਾਰ ਚਾਰ ਵੀ ਛੱਡਣੇ ਆ।
ਕਿੱਥੇ ਕਿੱਥੇ ਬਾਈ?
ਅਲੱਗ ਅਲੱਗ ਬਾਜੀਆਂ ਯਾਰ।
ਪਿੰਡ ਦੇ ਨਾਂ ਦੱਸ ਦੇ ਇੱਕ ਦੋ ਸਾਨੂੰ।
ਚੜੀ ਚੁੜੀ ਵੀ ਛੱਡਣੀ ਆ ਦੋ।
ਅੱਛਾ।
ਪੰਜ ਤੇ ਸਟਾਰਟਿੰਗ ਆ ਬਸ ਕਲੱਬ ਵਾਲੀਆਂ ਬਾਜੀਆਂ।
ਠੀਕ ਆ ਬਾਈ। ਤੈਨੂੰ ਇਹ ਬਾਈ ਵਾਲਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਏ ਚਾਰ ਪੰਜ ਸਾਲ।
ਅੱਛਾ, ਚਾਰ ਪੰਜ ਸਾਲ ਤੇ ਬਾਈ।
ਪੰਜ ਸਾਲ।
ਕਿੰਨੇ ਕੁ ਬੰਦੇ ਬਾਈ ਬਾਈ ਬਸ?
ਬਾਈ ਚਾਰ ਜਣੇ ਹੀ ਆ। ਚਾਰ
ਚਾਰ ਜਣੇ। ਅੱਛਾ, ਤੇਰਾ ਕੰਮ ਆ ਬਸ ਬਾਹਰ ਕਬੂਤਰ ਲੈ ਕੇ ਆਉਣੇ?
ਹਾਂ ਬਾਈ।
ਤੇ ਦੂਏ ਬੰਦੇ ਨਾਲ?
ਬਾਕੀ ਤਾਂ ਫਿਰ ਘਰੇ ਕਬੂਤਰ ਉਡਾਉਣੇ, ਸਾਂਭਣੇ ਸੰਭਾਉਣੇ, ਉਹਨਾਂ ਦਾ ਕੰਮ ਹੀ ਆ।
ਬਾਈ ਡਿਊਟੀ ਤੇ?
ਹਾਂ, ਫਿਰ ਛੁੱਟੀ ਵੀ ਕਰ ਲੈਂਦਾ ਬਾਈ।
ਅੱਛਾ, ਕਲੱਬ ਦੀ ਬਾਜੀ ਬਾਈ ਕਿੱਥੇ ਕਿੱਥੇ ਐਂਟਰ ਕਰਾਈ ਫਿਰ?
ਕਲੱਬ ਦੀਆਂ ਬਾਈ ਯਾਰੀ ਨਹੀਂ ਕਰਾਈਆਂ, ਜਿੱਥੇ ਜਿੱਥੇ ਕਰਾਈਆਂ ਉਹਨੂੰ ਪਤਾ।
ਇੱਕ ਟਰੈਕਟਰ ਵਾਲੀ ਬਾਈ ਕਰਾਈ ਹੋਈ?
ਸਾਰੀਆਂ ਵੀ ਕਰਾਈਆਂ ਹੋਈਆਂ ਬਾਈ ਉਹਨੇ।
ਅੱਛਾ, ਹੁਣ ਤੱਕ ਕਿੰਨੇ ਵਾਰੀ ਛੱਡਤੀਆਂ?
ਹੁਣ ਤੱਕ ਛੱਡਤੀਆਂ ਬਾਈ ਸੱਤ।
ਆਹ ਮਹੀਨੇ, ਆਹ ਸਾਲ ਦੀ ਦੋ ਹਜ਼ਾਰ ਚੌਵੀ ਦੀ।
ਸਾਲ ਚ ਸੱਤ ਅੱਠ ਕੁ ਛੱਡਤੀਆਂ ਨੇ।
ਕਿੰਨੇ ਚ ਆਹ ਜਿੱਤ ਮਿਲੀ?
ਸੱਤ ਅੱਠ ਕੁ ਜਿੱਤੀਆਂ ਜਿੰਨੇ ਵੀ ਛੱਡੀਆਂ।
ਜਿੰਨੇ ਜਿੱਤੇ ਸਾਰੇ ਜਿੱਤ ਲਈਆਂ। ਓ ਵਾਹ ਯਾਰ, ਮੁਬਾਰਕਾਂ ਬਾਈ ਤੈਨੂੰ ਯਾਰ।
ਬਾਕੀ ਤਾਂ ਹੁਣ ਮੌਸਮ ਹੀ ਨਹੀਂ ਲੱਗਦੇ ਯਾਰ ਕਬੂਤਰੇ, ਚਾਲੀ ਚਾਲੀ ਰਹਿ ਜਾਂਦੇ ਆ।
ਅੱਛਾ, ਠੀਕ ਆ, ਠੀਕ ਆ ਵੀਰੇ। ਤੇ
ਕਾਲਾ ਮਾਮੂਪੁਰ ਹੈਗਾ, ਦੇਖ ਲਿਓ ਹੁਣ। ਲੱਕੀ ਅੱਲਾਪੁਰ, ਗੁੱਜਰ ਅਲੀ ਅੱਲਾਪੁਰ, ਗੁਰਸੇਵਕ ਬਮਨਾੜਾ ਹੈਗਾ ਵੀਰੇ ਕੋਈ? ਸੰਦੀਪ ਕਰਤਾਰਪੁਰ ਕਾਲੀ ਪੂੰਛ ਵਾਲਾ। ਇਹ ਕਬੂਤਰ ਦਾ ਟਾਈਮ ਆ ਵੀਰ।
ਕਿੰਨੇ ਤੇ ਰੁਬਲ?
ਇੱਕ ਤਾਂ ਵੀਰੇ ਡੇਰਾ ਬਾਬਾ ਜਾਨਕੀ ਦਾਸ ਸੈਂਤੀ ਨਗਰੀਆਂ, ਸੁੱਖੀ ਟੱਪਰੀਆਂ, ਲਾਡੀ ਨਸਲਪੁਰ, ਤਰਨ ਕਾਇਨੌਰ, ਡੀਸੀ ਸੇੜੀ। ਇੱਕ ਵੀਰੇ ਥੋੜੀ ਚਾਪਾ ਮਨੀ ਯੂ ਐਸ ਏ।
ਸੁੱਖਾ ਰਾਣਮਾ, ਇੱਕ ਦਿਲਬਾਗ ਥੇੜੀ।
ਆ ਦੇਖੀ ਯਾਰ ਵੀਰ, ਆ ਕੰਡ ਚਿੜੀ ਵਾਲਾ ਕਬੂਤਰ।
ਕਿਹਦੇ ਨਾਲ?
ਆ ਦੇਖੀ ਯਾਰ, ਲਾਲ ਕੰਡ ਕਾਲੀ ਚਿੜੀ ਵਾਲਾ।
ਬਦਲਪੁਰ।
ਲੈ ਬਾਈ, ਅੱਧੇ ਕਬੂਤਰ ਸਹੀ ਹੋ ਰਹੇ ਵੀਰੇ, ਅੱਧੇ ਕਬੂਤਰ। ਪਹਿਲਾ ਟਾਈਮ ਆ ਤਾਰ ਕੇ ਬਾਈ ਕਬੂਤਰ ਸਹੀ ਹੋ ਰਹੇ ਆ।
ਕੰਤਾ।
ਲੈ।
ਆ ਦੇਖੀ ਫੱਟੀ।
ਕਿਹਦੇ ਨਾਮ ਪਰ ਹੈ?
ਆ ਬਾਈ ਕਹਿੰਦੇ ਕਬੂਤਰ ਸਹੀ ਹੋ ਗਿਆ ਵੀਰੇ।
ਉਹ ਰਹਿਮਤ ਖੇੜਾ ਕਰਦੀ ਯਾਰ ਵੀਰ ਸਹੀ, ਲਾਲ ਕੰਡ ਕਾਲੀ ਚਿੜੀ ਵਾਲਾ।
ਦਿਖਾਈ ਕਿਹੜੀ ਚਿੜੀ ਆ?
ਚਿੜੀ ਦਾ
ਪੱਕਾ ਬੰਦ ਕਿਤੇ। ਸੁੱਖਾ ਰਾਣਮਾ।
ਸੱਜੀ ਚਿੜੀ।
ਪਰ ਪਟਵਾਰੀ ਖੰਟ, ਦੋਏ ਭਿੰਦਰ ਸੋਤਲ, ਮਨੀ ਯੂ ਐਸ ਏ, ਗੁਰਮਨ ਕੈਨੇਡਾ ਦੇ ਦੋ ਕਬੂਤਰ। ਤਿੰਨ ਹੈ ਤੁਹਾਡੇ ਬਾਈ। ਕੁੰਦਾ ਕਾਲੀ ਤੋਰੀ ਵਾਲਾ ਦਿਖਾਓ ਕੁੱਤਾ। ਬੈਠੇ ਨਾ ਕੁੰਦਾ ਕਾਲੀ ਤੋਰੀ ਵਾਲਾ ਦਿਖਾਓ ਕੁੱਤਾ। ਬਸ ਇਹੀ ਆ।
ਇੱਕ ਤੁਹਾਡੇ ਵਾਲਾ ਨਹੀਂ ਦਿਖਿਆ ਮੈਨੂੰ।
ਆ ਕਰਦੀ ਕਬੂਤਰ ਇੱਕ ਸੁਰਖਾ ਲਾਲ ਕੱਛ ਵਾਲਾ।
ਟੋਰਾ ਸੱਜੀ ਕੱਛ ਲਾਲ ਟੌਰੀ ਹਰੀ ਰਾਜਵੀਰ ਮਾਲਾ, ਕਾਂਤਾ ਕਕਰਾਲੀ, ਯਾਰੀ ਘੜੂਆ, ਗੋਪੀ ਸਕਰੂਲਾਪੁਰ।
ਉਹ ਸੈਂਤੀ ਨਗਲੀਆਂ।
ਇੱਕ ਮਿੰਟ।
ਲਾਡੀ ਨਸਲਪੁਰ।
ਚਾਰ ਕਬੂਤਰਾਂ
ਦਿਖਾ ਵੀਰੇ ਸੰਨੀ ਕੋਟੇ ਆ ਗਿਆ ਜੀ।
ਕੱਟੇ ਹੋਏ ਕਬੂਤਰ ਆ ਬਾਈ ਇਹ।
ਇੱਕ ਆ ਗੁਰਮਨ ਕੈਨੇਡਾ ਸੱਜਾ ਟੁੱਟਾ ਕਾਲਾ ਕਬੂਤਰ ਕੱਟ ਗਿਆ ਜੀ।
ਸਾਰੇ ਬੰਦੇ ਬੈਠੇ ਆ, ਫੇਰ ਗੱਲ ਬਣ ਬਣਦੀ, ਸਾਰਾ ਕੁਝ ਸਹੀ ਹੁੰਦਾ ਹੈ।
ਬਈ।
ਐ ਤਸੱਲੀ ਕੇ ਜਿੱਤੇ ਖੜੇ ਵੀ ਤਾਂ ਭੈਣ ਚ ਪਤਾ ਨਹੀਂ ਲੱਗਦਾ ਕਿਆ ਹੁੰਦਾ ਕਈ ਵਾਰੀ।
ਕਿੱਥੇ ਪਹੁੰਚ ਗਏ ਤੇ ਆਪਾਂ?
ਨਹੀਂ ਹੁੰਦੀ ਖਿਲਾਰ।
ਹਾਂ, ਇਹ ਹੋ ਗਿਆ ਡੀਸੀ ਸੇੜੀ।
ਗੁੱਜਰ ਅਲੀ ਅੱਲਾਪੁਰ, ਜੋਤੀ ਝਿੰਗੜਾ, ਅਰਸ਼ਦੀਪ ਧਨਾਸ, ਲੱਖੀ ਕਰਤਾਰਪੁਰ।
ਬਾਈ ਇਹ ਟਾਈਮ ਸੁਣਿਓ। ਮਨੀ ਯੂ ਐਸ ਏ, ਸੁੱਖਾ ਰਾਣਮਾ, ਦਲਬਾਗ ਥੇੜੀ। ਬਾਕੀ ਓਕੇ ਹੈ ਜੀ।
ਕਾਲੇ ਬੱਲੇ ਵਾਲਾ ਸੁਰਖਾ।
ਆ ਤਿੰਨਾਂ ਪਰ ਬਾਈ।
ਚਾਰਾਂ ਪਰ।
ਤੂੰ ਬੋਲ ਕੋਨੇ ਹੁਣ। ਚਾਰ ਬੰਦਿਆਂ ਨੂੰ ਸੁਣਿਆ।
ਲਾ ਕੇ ਸੁਣਿਆ।
ਡੀਸੀ ਸੇੜੀ।
ਉੱਪਰ ਤੇ ਲੰਬਾ ਲੱਗ।
ਕੋਲ ਜਾ ਬਾਈ, ਉਹਦੇ ਉਹ ਬਾਜ ਨਹੀਂ ਨਿਕਲਦੀ।
ਜਿਊਣ ਵਾਲੇ ਜਿਊਣਾ ਮੋੜ।
ਡਰਾਉਂਦਾ।
ਰਹਿਮਤ ਖੇੜਾ, ਮੇਵਾ ਚਤਾਮਲਾ, ਗੁਰਿੰਦਰ ਕਾਲੇਵਾਲ, ਮਨੀ ਮਾਲਾ।
ਕਿੰਨੇ ਵਾ ਟਾਈਮ ਬਾਈ?
ਅਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕਬੂਤਰਾਂ ਦਾ ਟਾਈਮ ਹੈ ਜੀ।
ਚਾਰ ਪੰਜ। ਠੀਕ ਹੈ
ਉਹ ਸੁੱਖੀ ਟੱਪਰੀਆਂ ਹੈਗਾ ਕੋਈ?
ਬਾਈ। ਬਾਈ ਤੇ ਤੁਹਾਡੀ ਕਾ ਵੀ ਚਾਰ ਦਾ ਟਾਈਮ ਆ?
ਹਾਂ, ਚਾਰ।
ਚਾਰ।
ਵਾਲਿਓ।
ਆ ਭਰਾ ਆਪਣਾ ਬਿੱਲੇ ਬਾਈ ਦਾ
ਸੱਜਾ ਬੱਲਾ।
ਕਾਲਾ ਨਹੀਂ ਹੋਣ ਲੱਗਿਆ ਤੂੰ।
ਫੋਕਸ।
ਬਾਈ ਜਿਹੜੇ ਰਹਿ ਗਏ ਦੋ ਤਿੰਨ ਮਿੰਟ। ਅੱਜ ਹੋਇਆ ਮੌਸਮ ਠੰਡਾ। ਮੇਵਾ ਚਤਾਮਲਾ, ਗੁਰਿੰਦਰ ਕਾਲੇਵਾਲ, ਮਨੀ ਮਾਲਾ। ਚਾਰ ਕਬੂਤਰਾਂ ਦਾ ਟਾਈਮ ਹੈ ਬਾਈ, ਰਹਿ ਗਿਆ ਇੱਕ ਦੋ ਮਿੰਟ।
ਬਨਾੜਾ ਕਬੂਤਰ ਕੱਟਿਆ ਗਿਆ ਜੀ।
ਸੁੱਖੀ ਟੱਪਰੀਆਂ ਕਬੂਤਰ ਕੱਟਿਆ ਗਿਆ ਜੀ।
ਸਨੀ ਕੋਟਲਾ ਬਾਈ, ਉਹ ਵੀ ਕੱਟਿਆ ਗਿਆ ਅੱਧੇ ਘੰਟੇ ਵਾਲਾ। ਲਾਲੀ ਕਰਤਾਰਪੁਰ, ਇਹ ਵੀ ਕੱਟਿਆ ਗਿਆ ਜੀ।
ਮੇਵਾ ਚਤਾਮਲਾ ਕਬੂਤਰ ਕੱਟਿਆ ਗਿਆ ਜੀ। ਗੁਰਿੰਦਰ ਕਾਲੇਵਾਲ ਕਬੂਤਰ ਕੱਟਿਆ ਗਿਆ ਜੀ। ਮਨੀ ਮਾਲਾ ਕਬੂਤਰ ਕੱਟਿਆ ਗਿਆ ਜੀ।
ਕਿੰਨੇ ਕਬੂਤਰ ਸਹੀ ਬਾਈ?
ਇੱਕੀ ਮੇਰੇ ਕੋਲ ਇੱਕੀ ਕਬੂਤਰ ਸਹੀ ਹੈ ਜੀ।
ਉੱਨੀ ਕੱਟ ਗਏ ਬਾਈ ਮੇਰੇ ਕੋਲੋਂ।
ਉਨੇ ਹੀ ਕੱਟ ਗਏ ਹੁਣ ਬਾਈ।
ਪੱਚੀਆਂ ਚੋਂ ਚਾਰ ਕੱਟ ਗਏ ਜੀ।
ਜੋ ਸਾਈਆਂ ਜੋ ਸਾਈਆਂ ਜੋ ਬਾਈ, ਸਾਈ ਦੋਨੇ ਕੱਢ ਕੇ ਸਾਈ
ਪੜਛ ਪਰ ਖਾਲਸਾ ਪਟਿਆਲਾ, ਲਾਲਾ ਬਦਨਪੁਰ,
ਸਾਈਆਂ ਜੋ ਚਾਰ ਕੱਢ ਕੇ ਤੇਈ ਕਬੂਤਰ ਸਹੀ।
ਪਟਵਾਰੀ ਖੰਟ, ਵਿਪਨ ਸੌੜਾ, ਬਾਬਾ ਜਾਨਕੀ ਦਾਸ, ਡੀਸੀ ਸੇੜੀ।
ਤਿੰਨ ਸਹੀ ਹੋ।
ਇਹ ਸਹੀ ਆ ਵੀਰੇ, ਹਲੇ ਚੱਲਦੇ ਮੇਰੇ ਕੋਲ।
ਹਾਂ ਹਾਂ।
ਕਾਲਾ ਪੁੰਨੀਆ, ਸੋਨੂ ਸੌੜਾ, ਸਨੀ ਜਿਉਣੇ ਵਾਲੇ, ਸੁੱਖਾ ਰਾਣਵਾ, ਸਤਨਾਮ ਮੁੱਲਾਪੁਰ, ਮਨਵੀਰ ਬਦਨਪੁਰ, ਭਿੰਦਰ ਧਨੌਰੀ, ਯੁਵਰਾਜ ਮੜੌਲੀ, ਆਹ ਕਿਹੜਾ ਇਹ, ਰਹਿਮਤ ਖੇੜਾ, ਮਨੀ ਚਤਾਮਲਾ, ਕਾਲਾ ਰੁੜਕੀ। ਇਹ ਕਬੂਤਰ ਸਹੀ ਆ ਜੀ ਮੇਰੇ ਕੋਲ। ਹੁਣ ਅਗਲਾ ਟਾਈਮ ਮੈਂ ਲਾਉਣਾ।
ਪੱਪੀ ਚਦਾਮਲੀ ਚੀਨੀ ਦਾ ਟਾਈਮ ਆ ਜੀ। ਲਵੀ ਚੈੜੀਆਂ ਦੋਵੇਂ ਡੰਡੇ ਕਾਲੇ, ਤਿੰਨ ਕਬੂਤਰਾਂ ਦਾ ਟਾਈਮ ਆ ਜੀ, ਚਾਰ ਵਜੇ ਤੋਂ ਸਾਢੇ ਚਾਰ।
ਕਿੰਨੇ ਬਾਈ ਸਹੀ ਆ ਆਪਾਂ? ਸਹੀ ਕਬੂਤਰ
ਬਾਈ ਸਹੀ ਹੈ।
ਸੰਧੂ ਪੜਛ ਲਾਲ ਦੂਸਰੇ ਵਾਲਾ ਸਹੀ ਆ ਜੀ।
ਇੱਕ ਵੀਰੇ ਹੈਗਾ ਜੀ ਆਹ ਲਾਲਾ ਬਦਲਪੁਰ, ਖੱਬੀ ਫੱਟੀ ਲਾਲ, ਸੱਜੀ ਕੰਧ ਜਾਮਣੀ, ਕੰਧ ਜਾਮਣੀ, ਡੀਸੀ ਸੇੜੀ, ਕਾਲਾ ਪੁੰਨੀਆ ਕਾਲੇ ਕੰਧ ਵਾਲਾ। ਇੱਕ ਸੋਨੂ ਸੌੜਾ, ਲਾਲ ਵਿੱਚ ਸੱਜਾ ਟੁੱਟਾ ਹਰਾ, ਸੁੱਖਾ ਰਾਣਵਾ ਲਾਲ ਪੇਟੀ ਵਾਲੀ।
ਘੰਟੇ ਵਾਲਾ ਫਿਰਦਾ ਕੋਣ ਬਾਈ?
ਸਤਨਾਮ ਮੁੱਲਾਪੁਰ, ਸਤਨਾਮ ਮੁੱਲਾਪੁਰ। ਟਾਈਮ ਹੈ ਬਾਈ ਇਹਨਾਂ ਦਾ।
ਕਿੰਨੇ ਕਬੂਤਰ ਸਹੀ ਬਾਈ ਚੱਲਦੇ?
ਕਬੂਤਰ ਸਹੀ ਹੈਗੇ ਵੀਰੇ ਹੈਂ? ਉੱਨੀ ਵਿੱਚ ਤਾਂ ਚਾਰ ਕਬੂਤਰਾਂ ਦਾ ਟਾਈਮ ਹੈ।
ਦੇਖ ਲਈ ਕਾਲੇ ਘੰਟੇ ਵਾਲਾ ਬਾਈ।